ਜਿਹੜੇ ਸਾਹਿਬਜ਼ਾਦਿਆਂ ਦੇ ਗਿਆਰਾਂ ਪੋਹ ਦੀ ਪੇਸ਼ੀ ਹੈ, ਉਸ ਦਿਨ ਸਾਹਿਬਜ਼ਾਦਿਆਂ ਨੂੰ ਜਿਹੜਾ ਵਾ ਤਿਆਰ ਕਰਕੇ ਅੱਗੇ ਲੈ ਕੇ ਜਾਂਦੇ ਹਨ ਸੂਬੇ ਦੀ ਕਚਹਿਰੀ ਦੇ ਵਿੱਚ। ਜਦੋਂ ਸਿਪਾਹੀ ਲੈਣ ਆਉਂਦੇ ਹਨ, ਮਾਤਾ ਜੀ ਪੁੱਛਦੇ ਹਨ ਕਿ ਮੈਂ ਵੀ ਨਾਲ ਜਾਣਾ ਹੈ। ਜਿਹੜੇ ਸਿਪਾਹੀ ਹਨ ਉਹ ਕਹਿੰਦੇ ਕਿ ਨਹੀਂ, ਤੁਸੀਂ ਨਹੀਂ ਜਾਣਾ, ਇਕੱਲੇ ਸਾਹਿਬਜ਼ਾਦਿਆਂ ਨੂੰ ਹੀ ਬੁਲਾਇਆ ਹੈ। ਕਹਿੰਦੇ ਕਿ ਸਾਹਿਬਜ਼ਾਦੇ ਜਾਂਦੇ ਹਨ। ਜਿਹੜਾ ਜਿੱਥੇ ਵਜੀਦੇ ਦਾ ਦਰਬਾਰ ਲੱਗਾ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਮਾਤਾ ਜਿਹੜੇ ਠੰਡੇ ਬੁਰਜ 'ਚ ਬੈਠੇ ਹਨ, ਉਹ ਬਹੁਤ ਉੱਚਾ ਤੇ ਸਾਰਾ ਦਿਸ- ਦਿਸਦਾ ਹੈ ਕਿ ਕਿਸ ਤਰੀਕੇ ਦੇ ਨਾਲ ਸਾਹਿਬਜ਼ਾਦੇ ਸਿਪਾਹੀਆਂ ਦੇ ਨਾਲ ਜਾ ਰਹੇ ਹਨ। ਸਾਰੇ ਆਉਂਦੇ ਜਾਂਦੇ ਦਿਸਦੇ ਹਨ, ਮਾਤਾ ਜੀ ਉੱਤੇ ਬੈਠੇ ਦੂਰੋਂ ਦੇਖਦੇ ਹਨ। ਬੜੇ ਪਿਆਰ ਦੇ ਨਾਲ ਮਾਤਾ ਜੀ ਨੇ ਤਿਆਰ ਬਰ ਤਿਆਰ ਕਰਕੇ ਸਾਹਿਬਜ਼ਾਦਿਆਂ ਨੂੰ ਭੇਜਿਆ ਹੈ। ਜਿਵੇਂ ਹੀ ਸਾਹਿਬਜ਼ਾਦੇ ਅੰਦਰ ਜਾਂਦੇ ਹਨ, ਇੱਕ ਦੂਜੇ ਨੂੰ ਮੁਖਾਰਬਿੰਦ ਹੋ ਕੇ ਇੱਕ ਦੂਜੇ ਨੂੰ ਵੱਲ ਮੂੰਹ ਕਰਕੇ ਸਾਹਿਬਜ਼ਾਦੇ ਉੱਚੇ ਦੇਣੀ ਫਤਿਹ ਬੁਲਾਉਂਦੇ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸੂਬਾ ਹੈ ਉਹਦੇ ਨਾਲ ਇਰਦ ਗਿਰਦ ਜਿੰਨੇ ਵੀ ਸਰਕਾਰੀ ਮੁਲਾਜ਼ਮ ਹਨ, ਅਫਸਰ ਹਨ, ਉਹ ਦੇਖਦੇ ਹਨ ਕਿ ਛੋਟੇ ਛੋਟੇ ਸੱਤ ਨੌ ਸਾਲ ਦੇ ਬੱਚੇ ਹਨ ਤੇ ਇਹਨਾਂ ਦੇ 'ਚ ਦ੍ਰਿੜਤਾ ਕਿੰਨੀ ਹੈ, ਚੜ੍ਹਦੀ ਕਲਾ ਕਿੰਨੀ ਹੈ। ਕਹਿੰਦੇ ਕਿ ਸੁੱਚਾ ਆਨੰਦ ਹੈ, ਜਿਹਨੂੰ ਗੁਰੂ ਦਾ ਖਾਲਸਾ ਝੂਠਾ ਆਨੰਦ ਕਹਿੰਦਾ, ਉਹਨੇ ਪੁੱਛਿਆ, ਬੱਚਿਓ ਆਪਣਾ ਨਾਂ ਦੱਸੋ। ਧੰਨ ਬਾਬਾ ਫਤਿਹ ਸਿੰਘ ਉੱਚੇ ਦੇਣੀ ਬੋਲਦੇ ਹਨ ਕਿ ਮੇਰਾ ਨਾਮ ਫਤਿਹ ਸਿੰਘ, ਇਹ ਮੇਰਾ ਭਾਈ ਹੈ ਜੋਰਾਵਰ ਸਿੰਘ। ਸਾਡੇ ਪਿਤਾ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਵਾਲੇ, ਸਾਡੇ ਦਾਦਾ ਜੀ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਸਾਡੇ ਦਾਦੇ ਮਾਤਾ ਗੁਜਰ ਕੌਰ, ਵਾਸੀ ਸ੍ਰੀ ਅਨੰਦਪੁਰ ਸਾਹਿਬ, ਜਨਮ ਸਾਡਾ ਸ੍ਰੀ ਕੇਸਗੜ੍ਹ ਸਾਹਿਬ। ਇਸ ਤਰੀਕੇ ਦੇ ਨਾਲ ਜਿਹੜੇ ਆਪਣੀ ਇੰਟਰਵਿਊ ਕਰਾਉਂਦੇ ਹਨ, ਆਪਣੇ ਬਾਰੇ ਸਾਰਾ ਹੀ ਦੱਸਦੇ ਹਨ। ਕਹਿੰਦੇ ਕਿ ਪਹਿਲੇ ਦਿਨ ਜਿੱਦਣ ਪੇਸ਼ੀ ਹੁੰਦੀ ਹੈ, ਬਹੁਤ ਸਾਰੇ ਸਵਾਲ ਆ ਸਾਹਿਬਜ਼ਾਦਿਆਂ ਨੂੰ ਪੁੱਛੇ ਜਾਂਦੇ ਹਨ ਤੇ ਬੜੇ ਨਰਮਾਈ ਦੇ ਨਾਲ ਉਹਨਾਂ ਨੂੰ ਪੇਸ਼ ਪੇਸ਼ ਆਉਂਦੀ ਆ। ਸਾਰੇ ਜਿਹੜੀ ਅੰਦਰ ਦੀ ਅਦਾਲਤ ਹੈ, ਸਾਰੇ ਹੀ ਅਧਿਕਾਰੀ ਬੜੇ ਪਿਆਰ ਦੇ ਨਾਲ ਪੇਸ਼ ਆਉਂਦੇ ਹਨ ਕਿ ਤੁਸੀਂ ਕੀ ਕਰਨਾ ਹੈ, ਤੁਸੀਂ ਜਿਹੜੀ ਈਨ ਮੰਨ ਲਓ, ਮੁਸਲਮਾਨ ਹੋ ਜਾਓ, ਤੁਹਾਨੂੰ ਰਾਜ ਭਾਗ ਮਿਲਣਗੇ, ਨਵਾਬਾਂ ਦੀਆਂ ਧੀਆਂ ਦੇ ਨਾਲ ਤੁਹਾਡੇ ਵਿਆਹ ਕੀਤੇ ਜਾਣਗੇ। ਕਹਿੰਦੇ ਕਿ ਬਾਬਿਆਂ ਨੇ ਉੱਥੇ ਉੱਤਰ ਦਿੱਤਾ ਕਿ ਕਿਹੜੇ ਰਾਜ ਭਾਗ ਦੀ ਗੱਲ ਕਰਦੇ ਹੋ, ਅਸੀਂ ਉਸ ਰਾਜ ਭਾਗ ਦੇ ਅਧੀਨ ਹਾਂ, ਨਿਹਚਲ ਰਾਜ ਹੈ ਸਦਾ ਤਿਸ ਕੇਰਾ, ਨਾ ਆਵੈ ਨਾ ਜਾਏ। ਅਸੀਂ ਉਸ ਅਕਾਲ ਪੁਰਖ ਰਾਜ ਦੇ ਅਧੀਨ ਹਾਂ ਜਿਹਦਾ ਰਾਜ ਹਮੇਸ਼ਾ ਚੱਲਦਾ ਰਹਿੰਦਾ ਹੈ, ਨਾ ਆਉਂਦਾ ਤੇ ਨਾ ਜਾਂਦਾ। ਤੁਹਾਡਾ ਰਾਜ ਅੱਜ ਹੈ, ਕੱਲ੍ਹ ਚਲੇ ਜਾਵੇਗਾ।
ਉਹ ਦੇਖਦੇ ਆ ਕਿ ਅਸੀਂ ਤੇ ਸਮਝਦੇ ਸਮਝਦੇ ਸਾਂ ਕਿ ਮਾਤਾ ਜੀ ਨੂੰ ਨਾਲ ਨਾ ਲਿਆਇਓ, ਇਹ ਬੱਚੇ ਹਨ, ਇਹਨਾਂ ਨੂੰ ਭਰਮਾ ਲਵਾਂਗੇ। ਸੰਗਤ ਜੀ, ਆਪਾਂ ਉਹਨਾਂ ਨੂੰ ਬਾਬੇ ਕਹਿੰਦੇ ਹਨ। ਅੱਗੇ ਵੀ ਆਪਾਂ ਕਈ ਵਾਰ ਗੱਲ ਕੀਤੀ ਆ, ਬਾਬੇ ਦਾ ਮਤਲਬ ਹੁੰਦਾ ਪਿਓ ਦਾ ਪਿਓ, ਦਾਦੇ ਨੂੰ ਵੀ ਬਾਬਾ ਕਹਿੰਦੇ ਹਨ। ਮਾਤਾ ਗੁਜਰ ਕੌਰ ਨੇ ਸਾਹਿਬਜ਼ਾਦਿਆਂ ਦੇ ਅੰਦਰ ਇੰਨੇ ਬਾਣੀ ਘੱਲੇ ਸੀ, ਉਹਨਾਂ ਦਾ ਰੋਮ ਰੋਮ ਦੇ ਵਿੱਚੋਂ ਬਾਣੀ ਦੀ ਆਵਾਜ਼ ਆਉਂਦੀ ਸੀ। ਰੋਮ ਹਰੇਕ ਗੱਲ ਦਾ ਉੱਤਰ ਬਾਣੀ ਦੇ ਹਵਾਲੇ ਦੇ ਨਾਲ ਸਾਹਿਬਜ਼ਾਦਿਆਂ ਨੇ ਉੱਥੇ ਦਿੱਤਾ। ਝੂਠਾ ਆਨੰਦ ਕਹਿੰਦਾ ਹੈ ਕਿ ਸਮੇਂ ਦਾ ਰਾਜਾ ਹੈ, ਇਹਨੂੰ ਸਿਰ ਝੁਕਾਓ। ਸਾਹਿਬਜ਼ਾਦੇ ਕਹਿੰਦੇ ਹਨ, ਸਾਡਾ ਜਿਹੜਾ ਸਿਰ ਆ ਸਾਡੇ ਗੁਰੂ ਪਿਤਾ ਨੇ ਅਕਾਲ ਪੁਰਖ ਵਾਹਿਗੁਰੂ ਅੱਗੇ ਝੁਕਾਇਆ ਹੈ। ਜਦੋਂ ਸਾਡੇ ਪਿਤਾ ਨੇ ਸਾਡਾ ਸਿਰ ਝੁਕਾਇਆ, ਉਸ ਤੋਂ ਬਾਅਦ ਅਸੀਂ ਆਪਣਾ ਸਿਰ ਕਦੇ ਚੁੱਕਿਆ ਹੀ ਨਹੀਂ ਹੈ। ਚੁੱਕਾਂਗੇ ਸਿਰ ਤੇ ਤਾਂ ਹੀ ਤੈਨੂੰ ਝੁਕਾਵਾਂਗੇ। ਸਾਡਾ ਸਿਰ ਹੁਣ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਝੁਕਿਆ ਹੈ, ਹੋਰ ਕਿਸੇ ਦੇ ਅੱਗੇ ਨਹੀਂ ਝੁਕੇਗਾ। ਸਾਹਿਬਜ਼ਾਦੇ ਕਹਿੰਦੇ ਇਹ ਕਾਹਦਾ ਰਾਜਾ, ਇਹ ਚਾਰ ਦਿਨਾਂ ਦਾ ਰਾਜਾ, ਇਹਦਾ ਰਾਜ ਖਤਮ ਹੋ ਜਾਵੇਗਾ, ਭਾਵ ਖਤਮ ਹੋਵੇਗਾ, ਪੱਕੀ ਗੱਲ ਹੈ, ਚਾਰ ਦਿਨਾਂ ਦੀ ਖੇਡ ਹੈ। ਜਿਹੜੇ ਤੁਸੀਂ ਰਾਜ ਭਾਗ ਦੇ ਜਾਂ ਨਵਾਬਾਂ ਦੀਆਂ ਧੀਆਂ ਦੇ ਰਿਸ਼ਤਿਆਂ ਦੀ ਪੇਸ਼ ਕਰ ਰਹੇ ਹੋ, ਸਾਹਿਬਜ਼ਾਦੇ ਕਹਿੰਦੇ ਇਹ ਸਰੀਰ ਵੀ ਇੱਕ ਮਿੱਟੀ ਦਾ ਘਰ ਹੈ। ਅਸੀਂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦੇ ਦਰ ਘਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਦਰਗਾਹ ਦੇ ਵਿੱਚ ਆਪਣਾ ਮੁਖ ਉਜਲਾ ਕਰਕੇ ਜਾਣਾ ਹੈ, ਨਾ ਕਿ ਆਪਣਾ ਸਿਰ ਨੀਵਾਂ ਕਰਕੇ ਜਾਣਾ ਹੈ। ਅਸੀਂ ਸਿਰ ਵਢਾ ਤੇ ਸਕਦੇ ਹਾਂ, ਪਰ ਸਿਰ ਝੁਕਾ ਨਹੀਂ ਸਕਦੇ। ਸਾਹਿਬਜ਼ਾਦੇ ਨੇ ਕਹੇ ਕੋਈ ਹਰ ਸਮਾਨ ਨਹੀਂ ਰਾਜਾ, ਉਸ ਪਰਮੇਸ਼ਰ ਦੇ ਸਮਾਨ ਕੋਈ ਹੋਰ ਰਾਜਾ ਨਹੀਂ ਹੈ ਜਿਸ ਦੇ ਅਸੀਂ ਸੇਵਕ ਹਾਂ, ਜਿਸ ਦੀ ਅਸੀਂ ਪਰਜਾ ਹਾਂ, ਉਹਦੇ ਵਰਗਾ ਕੋਈ ਹੋਰ ਰਾਜਾ ਨਹੀਂ। ਕੋਈ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਕਿ ਇਹ ਚਾਰ ਦਿਨਾਂ ਦੇ ਰਾਜੇ ਆ, ਇਹ ਸਿਰਫ ਖੇਡ ਆ ਇੱਕ। ਅਸਲ ਰਾਜਾ ਅਕਾਲ ਪੁਰਖ ਹੈ, ਜਿਹਦਾ ਹੁਕਮ ਸਦਾ ਅਟਲ ਹੈ, ਜਿਹੜਾ ਹਮੇਸ਼ਾ ਤੇਰਾਂ ਤੇਰਾਂ ਹੀ ਤੋਲਦਾ। ਸਰਕਾਰੀ ਅਦਾਲਤਾਂ ਸੰਗਤ ਜੀ ਰੁਤਬਾ ਦੇਖ ਕੇ, ਪੈਸਾ ਦੇਖ ਕੇ ਵੱਡੇ ਵੱਡੇ ਜੱਜ ਵਕੀਲ ਜਿਹੜੇ ਆ ਉਹ ਵਿਕ ਜਾਂਦੇ ਹਨ, ਪਰ ਪਰਮੇਸ਼ਰ ਵਾਹਿਗੁਰੂ ਦੀ ਇੱਕ ਦਰਗਾਹ ਹੈ ਜਿੱਥੇ ਨਾ ਪਰਮੇਸ਼ਰ ਵੇਖਦਾ ਤੇ ਨਾ ਪਰਮੇਸ਼ਰ ਦਾ ਕੋਈ ਮੁੱਲ ਹੀ ਲਾ ਸਕਦਾ। ਸਾਹਿਬਜ਼ਾਦਾ ਨੇ ਹੁਣ ਹੋਰ ਉੱਤਰ ਬਹੁਤ ਉਹਨਾਂ ਸਵਾਲ ਕੀਤੇ, ਸਾਹਿਬਜ਼ਾਦੇ ਫੇਰ ਬਾਣੀ ਦੇ ਨਾਲ ਹੀ ਉੱਤਰ ਦੇਣ। ਕੋੜ ਰਾਜਾ, ਕੋੜ ਪਰਜਾ, ਕੋੜ ਸਭ ਸੰਸਾਰ।
ਸਾਹਿਬਜ਼ਾਦੇ ਕਹਿੰਦੇ ਕਿ ਰਾਜਾ ਵੀ ਤੁਹਾਡਾ ਕੂੜ ਹੈ, ਭਾਵ ਇਹਨੇ ਵੀ ਖਤਮ ਹੋ ਜਾਣਾ ਹੈ। ਆੜੀ ਪਰਜਾ ਹੈ ਵੀ ਕੂੜ ਹੈ, ਇਹ ਵੀ ਇੱਕ ਦਿਨ ਖਤਮ ਹੋ ਜਾਵੇਗੀ। ਜਿਹੜਾ ਸਾਰਾ ਸੰਸਾਰ ਆਪਾਂ ਅੱਖਾਂ ਦੇ ਨਾਲ ਦੇਖਦੇ ਹਾਂ, ਸਾਹਿਬਜ਼ਾਦੇ ਕਹਿੰਦੇ ਇਹ ਵੀ ਖਤਮ ਹੋ ਜਾਵੇਗਾ। ਕਹਿੰਦੇ ਫਿਰ ਸਦਾ ਅਟਲ ਕੀ ਹੈ? ਨਾਨਕ ਵਖਾਣੈ ਬੇਨਤੀ ਤੁਧ ਬਾਝ ਕੂੜੋ ਕੂੜ। ਪਰਮੇਸ਼ਰ ਵਾਹਿਗੁਰੂ ਤੋਂ ਬਗੈਰ, ਸੱਚੇ ਪਾਤਸ਼ਾਹ ਮਹਾਰਾਜ ਤੋਂ ਬਗੈਰ ਕਹਿੰਦੇ ਸਾਰਾ ਕੁਛ ਵਿਅਰਥ ਹੈ, ਨਿਕੰਮਾ ਹੈ। ਸੋ ਸਾਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਵਾਹਿਗੁਰੂ, ਇੱਕ ਓੰਕਾਰ ਦੇ ਨਾਲ ਜੋੜਿਆ ਹੈ। ਅਸੀਂ ਸੰਸਾਰ ਦੇ ਕਿਸੇ ਰਾਜ ਦੇ ਅਧੀਨ ਨਹੀਂ ਆਉਂਦੇ। ਨਾ ਸੰਗਤ ਜੀ, ਖਾਲਸਾ ਪੰਥ ਤੇ ਕਿਸੇ ਦੁਨੀਆ ਦਾ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ। ਗੁਰੂ ਖਾਲਸਾ ਪੰਥ ਹਮੇਸ਼ਾ ਹੀ ਆਜ਼ਾਦ ਰਿਹਾ, ਆਜ਼ਾਦ ਹੀ ਰਹਿਣਾ ਹੈ। ਸਮੇਂ ਦੀਆਂ ਸਰਕਾਰਾਂ ਬੰਨ ਲਾਉਣ ਦੀ ਕੋਸ਼ਿਸ਼ ਕਰਦੀਆਂ ਹਨ, ਕੰਟਰੋਲ ਰੱਖਣ ਦੀ ਕੋਸ਼ਿਸ਼ ਕਰਦੀਆਂ ਹਨ। ਕੁਝ ਸਮੇਂ ਲਈ ਅਸੀਂ ਕੰਟਰੋਲ ਹਾਂ, ਅੱਜ ਅਸੀਂ ਕੰਟਰੋਲ ਦੇ ਵਿੱਚ ਬੈਠੇ ਹਾਂ, ਪਰ ਸਾਡਾ ਅੰਦਰ, ਸਾਡੀ ਆਤਮਾ, ਸਾਡਾ ਜ਼ਮੀਰ ਸਾਨੂੰ ਦੱਸਦਾ, ਅੰਦਰੋਂ ਆਵਾਜ਼ਾਂ ਦਿੰਦਾ ਰਹਿੰਦਾ। ਕਦੇ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਦੁਨੀਆ ਦੇ ਸਾਰੇ ਕਾਨੂੰਨ ਛਿੱਕੇ ਤੇ ਟੰਗ ਕੇ ਇੱਕ ਗੁਰੂ ਖਾਲਸਾ ਪੰਥ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਕਾਨੂੰਨ ਆ ਜਿਹੜਾ ਉਹ ਸਾਰੇ ਦੁਨੀਆ ਤੇ ਲਾਗੂ ਹੋਵੇਗਾ। ਇਹ ਸਮੇਂ ਦੀ ਗੱਲ ਹੈ, ਸਮੇਂ ਸਮੇਂ ਤੇ ਹਰੇਕ ਚੀਜ਼ ਦਾ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਨਿਤਾਰਾ ਕਰਨਾ ਹੈ। ਸੋ ਜਿਹੜੀ ਸਿੱਖੀ ਆ, ਇਹ ਸਿੱਖੀ ਕਿਸੇ ਕਾਨੂੰਨ ਦੇ ਅਧੀਨ ਨਹੀਂ ਹੈ। ਸਿੱਖੀ ਇੱਕ ਆਜ਼ਾਦ ਸੋਚ ਆ, ਜਿਹਦੇ ਵਿੱਚ ਸਰਬੱਤ ਦੇ ਭਲੇ ਦੀ ਗੱਲ ਹੈ। ਉਹਨਾਂ ਨੂੰ ਪੁੱਛਿਆ ਗਿਆ ਸਾਹਿਬਜ਼ਾਦਿਆਂ ਨੂੰ ਕਿ ਕੀ ਤੁਸੀਂ ਮੁਸਲਮਾਨ ਧਰਮ ਦੇ ਖਿਲਾਫ ਹੋ? ਸਾਹਿਬਜ਼ਾਦਿਆਂ ਨੇ ਕਿਹਾ ਕਿ ਨਹੀਂ, ਅਸੀਂ ਕਿਸੇ ਧਰਮ ਦੇ ਨਹੀਂ ਖਿਲਾਫ, ਜ਼ੁਲਮ ਦੇ ਖਿਲਾਫ ਹਾਂ। ਸਾਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਸਾਡੇ ਦਾਦਾ ਜੀ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਇਹੀ ਸਿੱਖਿਆ ਦਿੰਦੇ ਹਨ ਕਿ ਹਮੇਸ਼ਾ ਹੀ ਸਾਰੇ ਹੀ ਧਰਮਾਂ ਦਾ ਸਤਿਕਾਰ ਹੈ, ਪਰ ਜ਼ੁਲਮ ਦੇ ਖਿਲਾਫ ਹਮੇਸ਼ਾ ਹੀ ਆਵਾਜ਼ ਉਠਾਉਣੀ ਹੈ। ਸੋ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਹਾਂ। ਸੋ ਇਹ ਦਿਨ ਦੀ ਪੇਸ਼ੀ ਹੁੰਦੀ ਹੈ, ਸਾਹਿਬਜ਼ਾਦਿਆਂ ਨੂੰ ਉੱਥੋਂ ਵਿਦਾ ਕੀਤਾ ਜਾਂਦਾ। ਭਾਵ ਪਹਿਲੇ ਦਿਨ ਦੀ ਜਿਹੜੀ ਪੇਸ਼ੀ ਹੈ ਉਹ ਬਹੁਤ ਨਰਮਾਈ ਦੇ ਨਾਲ ਹੀ ਹੁੰਦੀ ਹੈ। ਸਾਹਿਬਜ਼ਾਦੇ ਫਿਰ ਮਾਤਾ ਜੀ ਕੋਲ ਚਲੇ ਜਾਂਦੇ ਹਨ। ਮਾਤਾ ਜੀ ਉਡੀਕ ਰਹੇ ਹਨ, ਦੇਖ ਰਹੇ ਹਨ ਕਿ ਸਾਹਿਬਜ਼ਾਦੇ ਆ ਰਹੇ ਹਨ। ਠੰਡੇ ਬੁਰਜ ਦੇ ਵਿੱਚ ਫੇਰ ਜਾਂਦੇ ਹਨ, ਮਾਤਾ ਜੀ ਨੂੰ ਫਤਿਹ ਬੁਲਾਉਂਦੇ ਹਨ। ਮਾਤਾ ਜੀ ਗਲਵੱਕੜੀ ਪਾਉਂਦੇ ਹਨ ਤੇ ਸਾਰੇ ਦਿਨ ਦਾ ਹਾਲ ਪੁੱਛਦੇ ਹਨ ਕਿ ਪੁੱਤਰੋ, ਅੱਜ ਕਿਸ ਤਰੀਕੇ ਦੇ ਨਾਲ ਜਿਹੜਾ ਕਚਹਿਰੀ ਦਾ ਸਮਾਂ ਰਿਹਾ।
Baba Jorawar ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਨੇ ਬੜੇ ਚਾਅ ਦੇ ਨਾਲ ਦੱਸਿਆ ਕਿ ਮਾਤਾ ਜੀ, ਸਾਨੂੰ ਆਹ ਆਹ ਸਵਾਲ ਕੀਤੇ ਤੇ ਅਸੀਂ ਉਹਨਾਂ ਦੇ ਆ ਆ ਜਵਾਬ ਦਿੱਤੇ। ਮਾਤਾ ਜੀ ਬੜੇ ਖੁਸ਼ ਹੋਏ। ਮਾਤਾ ਜੀ ਕਿਹਾ ਕਿ ਤੁਸੀਂ ਪੁੱਤਰੋ ਪਾਸ ਹੋ, ਬਸ ਇਸੇ ਤਰ੍ਹਾਂ ਨਾਮ ਬਾਣੀ ਦਾ ਪਹਿਰਾ ਰੱਖਣਾ, ਕਦੇ ਡੋਲਣਾ ਨਹੀਂ। ਆਪਣੇ ਪਿਤਾ, ਆਪਣੇ ਦਾਦਾ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਹਮੇਸ਼ਾ ਯਾਦ ਰੱਖਣਾ। ਸੋ ਇੱਕ ਦਿਨ ਦੀ ਪੇਸ਼ੀ ਸੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਨ। ਦਿਨ ਦਾ ਇਤਿਹਾਸ ਜਿਹੜਾ ਆਪਾਂ ਸੰਖੇਪ ਰੂਪ ਦੇ ਵਿੱਚ ਕੀਤਾ ਹੈ, ਕੱਲ੍ਹ ਨੂੰ ਆਪਾਂ ਕਰਾਂਗੇ ਬਾਰਾਂ ਪੋਹ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਨ। ਇੰਨੇ ਸਮੇਂ ਦੇ ਵਿੱਚ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋਈਆਂ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਪਿਆਰੀ ਸੰਗਤ ਬਖਸ਼ਣਹਾਰ, ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।